ਅੱਜ ਦੀ ਕਹਾਣੀ ਹੈਗੀ ਬਾਬਾ ਸੁਸੂਕੀ ਦੀ। ਇਹ ਬੰਦਾ ਅਫਰੀਕਾ ਦਾ ਰਹਿਣ ਵਾਲਾ ਸੀਗਾ ਅਤੇ ਇਹਨੇ ਕਾਲੇ ਜਾਦੂ ਦਾ ਸਹਾਰਾ ਲੈ ਕੇ ਦੁਬਈ ਦੀ ਸਭ ਤੋਂ ਵੱਡੀ ਜਿਹੜੀ ਬੈਂਕ ਸੀਗੀ, ਉੱਥੋਂ ਦੇ ਜਿਹੜਾ ਮੈਨੇਜਰ ਸੀ ਉਹਨੂੰ ਬੇਵਕੂਫ ਬਣਾ ਕੇ ਦੋ ਹਜ਼ਾਰ ਕਰੋੜ ਦੀ ਠੱਗੀ ਮਾਰੀ ਅਤੇ ਉਹਨਾਂ ਪੈਸਿਆਂ ਨਾਲ ਇਹਨੇ ਪੂਰੀ ਰੱਜ ਕੇ ਐਸ਼ ਕੀਤੀ ਅਤੇ ਇਹਨੂੰ ਅਖੀਰ 'ਤੇ ਨਾ ਕੋਈ ਸਜ਼ਾ ਹੋਈ। ਦੋ ਹਜ਼ਾਰ ਇੱਕੀ 'ਚ ਇਹ ਬੰਦੇ ਦੀ ਪੂਰੀ ਐਸ਼ੋ ਆਰਾਮ 'ਚ ਮੌਤ ਹੋਈ। ਸੋ ਕਹਾਣੀ ਦੀ ਸ਼ੁਰੂਆਤ ਹੁੰਦੀ ਹੈਗੀ ਜਦੋਂ ਇਹ ਬੰਦਾ ਸੁਜ਼ੂਕੀ ਬੈਂਕ 'ਚ ਜਾਂਦਾ ਹੈਗਾ ਲੋਨ ਲੈਣ ਲਈ, ਜੋ ਦੁਬ ਦੁਬਈ ਦੀ ਸਭ ਤੋਂ ਵੱਡੀ ਬੈਂਕ ਹੁੰਦੀ ਆ, ਦੁਬਈ ਇਸਲਾਮਿਕ ਬੈਂਕ, ਜਿਹਨੂੰ ਡੀ ਆਈ ਬੀ ਬੀ ਕਹਿੰਦੇ ਨੇਗੇ। ਸੋ ਉੱਥੋਂ ਦਾ ਜਿਹੜਾ ਮੈਨੇਜਰ ਹੁੰਦਾ ਉਹ ਹੁੰਦਾ ਮੁਹੰਮਦ ਅਯੂਬ। ਸੋ ਬੰਦੇ ਨੂੰ ਜਾ ਕੇ ਇਹ ਮਿਲਦਾ ਅਤੇ ਕਹਿੰਦਾ ਮੈਨੂੰ ਬੈਂਕ ਦਾ, ਕਹਿੰਦਾ ਮੈਨੂੰ ਇੱਕ ਕਾਰ 'ਤੇ ਲੋਨ ਚਾਹੀਦਾ ਹੈਗਾ, ਮਤਲਬ ਕਿ ਕਾਰ ਲੋਨ ਚਾਹੀਦਾ ਹੈਗਾ। ਸੋ ਜਿਹੜਾ ਬੈਂਕ ਮੈਨੇਜਰ ਹੁੰਦਾ ਉਹ ਐਗਰੀ ਹੁੰਦਾ ਅਤੇ ਉਹਨੂੰ ਲੋਨ ਦੇ ਦਿੰਦਾ। ਉਦੋਂ ਬਾਅਦ ਇਹ ਜਿਹੜਾ ਬੰਦਾ ਕੀ ਕਰਦਾ, ਉਹ ਬੈਂਕ ਮੈਨੇਜਰ ਨੂੰ ਆਪਣੇ ਘਰ ਖਾਣੇ 'ਤੇ ਇਨਵਾਈਟ ਕਰਦਾ ਹੈਗਾ। ਪਹਿਲਾਂ ਕੁਛ ਉਹ ਆਨਾਕਾਨੀ ਕਰਦਾ ਹੈਗਾ, ਪਰ ਫਿਰ ਇਹ ਕਨਵਿੰਸ ਕਰ ਲੈਂਦਾ ਉਹਨੂੰ ਅਤੇ ਜਦੋਂ ਉਹਦੇ ਘਰੇ ਖਾਣੇ 'ਤੇ ਜਾਂਦਾ ਹੈਗਾ, ਉਹਦਾ ਘਰ ਬੜਾ ਆਲੀਸ਼ਾਨ ਹੁੰਦਾ ਹੈਗਾ ਜਿੱਥੇ ਉਹ ਠਹਿਰਿਆ ਹੁੰਦਾ। ਉਹਨੂੰ ਇੱਕ ਗੱਲ ਪੁੱਛਦਾ ਵੀ ਯਾਰ ਤੂੰ ਇੱਕ ਕਾਰ ਲੋਨ ਲਈ ਅਪਲਾਈ ਕੀਤਾ, ਤੇਰਾ ਘਰ ਇੰਨਾ ਆਲੀਸ਼ਾਨ ਹੈਗਾ, ਵੀ ਚੱਕਰ ਕੀ ਆ, ਤੈਨੂੰ ਤਾਂ ਲੋਨ ਦੀ ਜ਼ਰੂਰਤ ਹੀ ਨਹੀਂ ਆ। ਉਹ ਕਹਿੰਦਾ ਅਸਲ 'ਚ ਗੱਲ ਪਤਾ ਕੀ ਆ ਵੀ ਮੇਰੇ ਕੋਲ ਨਾ ਕਹਿੰਦਾ ਇੱਕ ਜਿੰਨ ਹੈਗਾ ਜਿਹਨੂੰ ਕੁਛ ਪੈਸੇ ਦੇਣੇ ਪੈਂਦੇ ਆ, ਉਦੋਂ ਬਾਅਦ ਪੈਸੇ ਉਹ ਡਬਲ ਕਰ ਦਿੰਦਾ, ਇਸ ਲਈ ਮੈਨੂੰ ਲੋਨ ਦੀ ਜ਼ਰੂਰਤ ਆ ਵੀ ਮੈਂ ਥੋੜ੍ਹੀ ਅਮਾਊਂਟ ਲੈਂਦਾ ਅਤੇ ਉਹਨੂੰ ਡਬਲ ਕਰ ਦਿੰਦਾ। ਉਹ ਹੱਸਣ ਲੱਗ ਜਾਂਦਾ, ਕਹਿੰਦਾ ਯਾਰ ਕਾਹਨੂੰ ਤੂੰ ਬੇਵਕੂਫ ਬਣਾਉਣਾ, ਕਹਿੰਦਾ ਜੇ ਤੈਨੂੰ ਨਹੀਂ ਯਕੀਨ ਤਾਂ ਤੂੰ ਕੱਲ੍ਹ ਨੂੰ ਆਈਂ, ਪੈਸੇ ਲੈ ਕੇ ਆਈਂ, ਮੈਂ ਤੇਰੇ ਪੈਸੇ ਡਬਲ ਕਰਕੇ ਦਊਂਗਾ। ਸੋ ਜਿਹੜਾ ਮੈਨੇਜਰ ਹੁੰਦਾ ਪਹਿਲਾਂ ਤਾਂ ਉਹ ਯਕੀਨ ਨਹੀਂ ਮੰਨਦਾ। ਉਹ ਦੂਸਰੇ ਦਿਨ ਆਉਂਦਾ, ਸੂਟਕੇਸ 'ਚ ਇੱਕ ਪੈਸੇ ਲੈ ਕੇ ਆਉਂਦਾ ਹੈਗਾ। ਸੋ ਇਹ ਕੀ ਕਹਿੰਦਾ ਵੀ ਲਿਆ ਐਂ ਕਰ ਵੀ ਪੈਸੇ ਨੇ ਅੰਦਰ ਰੂਮ 'ਚ ਰੱਖ ਦੇ, ਵੀ ਤੂੰ ਅੰਦਰ ਰੂਮ 'ਚ ਨਹੀਂ ਜਾ ਸਕਦਾ, ਅਦਰਵਾਈਜ਼ ਜਿਹੜਾ ਜਿੰਨ ਹੈਗਾ ਉਹ ਨਾਰਾਜ਼ ਹੋ ਜਾਊਗਾ, ਪੈਸੇ ਡਬਲ ਨਹੀਂ ਹੋਣੇ, ਤੂੰ ਇੱਥੇ ਹੀ ਵੇਟ ਕਰਨੀ ਆ। ਸੋ ਇਹਦਾ ਅੰਦਰ ਜਿਹੜਾ ਹੈਗਾ ਸਾਰਾ ਸਿਸਟਮ ਲਾਇਆ ਹੁੰਦਾ ਲਾਈਟਨਿੰਗ ਵਗੈਰਾ ਦਾ, ਸਾਊਂਡ ਦਾ। ਸੋ ਜੋ ਇਹ ਪੈਸੇ ਅੰਦਰ ਰੱਖਦੇ ਆ, ਕਮਰੇ 'ਚੋਂ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ, ਰੌਸ਼ਨੀਆਂ, ਗੈਸਾਂ, ਧੂੰਏਂ, ਬੜਾ ਕੁਛ ਨਿਕਲਦਾ ਅਤੇ ਇਹਨੂੰ ਲੱਗਦਾ ਵੀ ਹਾਂ ਯਾਰ ਬਾਕੀ ਜਿਹੜਾ ਮੈਨੇਜਰ ਹੁੰਦਾ ਵੀ ਕਮਰੇ 'ਚ ਕੋਈ ਜਿੰਨ ਵਗੈਰਾ ਤਾਂ ਹੈਗਾ। ਅਤੇ ਕੁਛ ਟਾਈਮ ਬਾਅਦ ਜਿਹੜੇ ਪੈਸੇ ਨੇਗੇ ਜਦੋਂ ਚੱਕ ਕੇ ਲਿਆਉਂਦਾ ਤਾਂ ਡਬਲ ਹੋਏ ਹੁੰਦੇ ਨੇ। ਪੈਸੇ ਡਬਲ ਹੋ ਕੇ ਉਹ ਜਿਹੜਾ ਮੈਨੇਜਰ ਹੁੰਦਾ ਉਹਦੀਆਂ ਅੱਖਾਂ 'ਤੇ ਪਰਦਾ ਪੈ ਜਾਂਦਾ ਹੈਗਾ ਅਤੇ ਉਹ ਉਹਨੂੰ ਇੱਕ ਤਰ੍ਹਾਂ ਦਾ ਲਾਲਚ ਲੱਗ ਜਾਂਦਾ। ਉਹ ਵਾਰ-ਵਾਰ ਆਉਂਦਾ ਹੈਗਾ ਇਹਦੇ ਘਰੇ ਪੈਸੇ ਡਬਲ ਕਰਾਉਣ ਨੂੰ। ਇਹ ਕਹਿੰਦਾ ਵੀ ਦੇਖ ਇਸ ਤਰ੍ਹਾਂ ਸੇਫ ਨਹੀਂ ਹੈਗਾ, ਲੋਕ ਆਪਣੇ 'ਤੇ ਸ਼ੱਕ ਕਰਨਗੇ, ਵੀ ਤੂੰ ਮੇਰੇ ਬੈਂਕ ਅਕਾਊਂਟ 'ਚ ਪੈਸੇ ਟਰਾਂਸਫਰ ਕਰ ਦਿਆ ਕਰ, ਮੈਂ ਤੈਨੂੰ ਡਬਲ ਕਰਕੇ ਦੇ ਦਿਆ ਕਰੂੰਗਾ। ਇਹ ਸਿਲਸਿਲਾ ਚੱਲਦਾ ਰਹਿੰਦਾ। ਇਹ ਬੰਦਾ ਕੀ ਹੁੰਦਾ ਜਿਹੜਾ ਸੁਸੂਕੀ ਹੁੰਦਾ, ਇਹ ਆਪਣੇ ਕੋਲੋਂ ਹੀ ਪੈਸੇ ਉਹਨੂੰ ਦਿੰਦਾ ਹੁੰਦਾ ਡਬਲ ਕਰਕੇ। ਇਹ ਜਸਟ ਇਹਦੀ ਇੱਕ ਗੇਮ ਹੁੰਦੀ ਹੈਗੀ ਮੈਨੇਜਰ ਨੂੰ ਫਸਾਉਣ ਲਈ। ਬਾਅਦ 'ਚ ਕੀ ਕਰਦਾ ਹੈਗਾ, ਉਹ ਬੈਂਕ ਅਕਾਊਂਟ ਟਰਾਂਸਫਰ ਕਰਦਾ, ਡਬਲ ਕਰਕੇ ਉਹਨੂੰ ਤੋਰ ਦਿੰਦਾ, ਆਪਦੇ ਕੋਲੋਂ ਖਰਚਾ ਚਲਾਉਂਦਾ। ਉਦੋਂ ਬਾਅਦ ਜਿਹੜਾ ਇਹ ਬੰਦਾ ਹੁੰਦਾ ਹੈਗਾ ਸੁਸੂਕੀ, ਇਹ ਚਲਿਆ ਜਾਂਦਾ ਅਮੈਰੀਕਾ, ਨਿਊਯਾਰਕ ਵਿੱਚ। ਉੱਥੇ ਜਾ ਕੇ ਇਹ ਬੈਂਕ ਅਕਾਊਂਟ ਖੋਲ੍ਹ ਲੈਂਦਾ ਹੈਗਾ ਅਤੇ ਮੈਨੇਜਰ ਪੂਰਾ ਉਦੋਂ ਤੱਕ ਇਹਦੇ ਮਤਲਬ ਨਾ ਕੰਟਰੋਲ 'ਚ ਆ ਚੁੱਕਿਆ ਹੁੰਦਾ। ਉਹਨੂੰ ਲੱਗਦਾ ਵਾਕਈ ਵੀ ਕੋਈ ਜਿੰਨ ਆ ਅਤੇ ਪੈਸੇ ਡਬਲ ਹੁੰਦੇ ਆ।
ਫਿਰ ਇਹ ਮੈਨੇਜਰ ਲਾਲਚ 'ਚ ਆ ਕੇ ਦੋ ਹਜ਼ਾਰ ਕਰੋੜ ਦੀ ਰਕਮ ਉਸਦੇ ਬੈਂਕ ਅਕਾਊਂਟ 'ਚ ਟਰਾਂਸਫਰ ਕਰਦਾ ਹੈਗਾ। ਸੋ ਜਦੋਂ ਇਹ ਪੈਸੇ ਅਕਾਊਂਟਾਂ 'ਚ ਟਰਾਂਸਫਰ ਹੁੰਦੇ ਆ, ਕਾਫੀ ਲੰਬੇ ਟਾਈਮ 'ਚ, ਸ਼ੋਰਟ ਸ਼ੋਰਟ ਇੰਟਰਵਲ 'ਚ ਟਰਾਂਸਫਰ ਕਰਦਾ, ਇੱਕਦਮ ਨਹੀਂ ਕਰਦਾ। ਸੋ ਜਿਹੜੇ ਪੈਸੇ ਨੇ ਜਦੋਂ ਉਹਦੇ ਬੈਂਕ ਅਕਾਊਂਟ 'ਚ ਜਾਈ ਜਾਂਦੇ ਆ, ਜਿਹੜਾ ਇੰਨਾ ਬੰਦਾ ਇੰਨਾ ਚਲਾਕ ਹੁੰਦਾ ਸੁਜ਼ੂਕੀ, ਉੱਥੋਂ ਦੀ ਜਿਹੜੀ ਕੈਸ਼ੀਅਰ ਹੁੰਦੀ ਹੈਗੀ, ਉਹਦੇ ਨਾਲ ਇਹ ਮੈਰਿਜ ਕਰਵਾ ਲੈਂਦਾ ਹੈਗਾ, ਤਾਂ ਕਿ ਅੱਗੇ ਜਿਹੜਾ ਕੋਰਟ ਕੇਸ ਵਗੈਰਾ ਚੱਲੇ ਜਾਂ ਕੋਈ ਰੌਲਾ ਪਵੇ, ਉਹ ਗਵਾਹੀ ਨਾ ਦੇਵੇ। ਸੋ ਹੁਣ ਗੱਲ ਕੀ ਹੁੰਦੀ ਹੈਗੀ, ਪੈਸੇ ਉਹ ਦੇਈ ਜਾਂਦਾ ਹੈਗਾ। ਇਹ ਬੰਦਾ ਕੀ ਕਰਦਾ, ਅੱਡ ਅੱਡ ਸ਼ਹਿਰਾਂ 'ਚ ਜਾ ਕੇ, ਅੱਡ ਅੱਡ ਦੇਸ਼ਾਂ 'ਚ ਜਾ ਕੇ ਬੈਂਕ ਅਕਾਊਂਟ ਓਪਨ ਕਰਦਾ ਹੈਗਾ, ਠੀਕ ਆ, ਉੱਥੇ ਪੈਸੇ ਜਮ੍ਹਾਂ ਕਰਵਾਉਂਦਾ ਰਹਿੰਦਾ ਅਤੇ ਉੱਥੋਂ ਜਿਹੜੀਆਂ ਫੀਮੇਲਸ ਹੁੰਦੀਆਂ ਨੇ ਉਹਨਾਂ ਨਾਲ ਮੈਰਿਜ ਕਰਾ ਕੇ, ਕਿਸੇ ਨੂੰ ਗਰਲਫਰੈਂਡ ਬਣਾ ਕੇ, ਕੁੱਲ ਪੈਂਤੀ ਇਹਨੇ ਗਰਲਫਰੈਂਡਾਂ ਰੱਖੀਆਂ ਹੁੰਦੀਆਂ ਨੇਗੀਆਂ ਜਾਂ ਵਾਈਫਸ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਪੈਂਤੀ ਇਹਨੇ ਅੱਡ ਅੱਡ ਦੇਸ਼ਾਂ 'ਚ ਅੱਡ ਅੱਡ ਬੰਗਲੇ, ਵੱਡੇ ਵੱਡੇ ਮਕਾਨ ਬਣਾ ਕੇ ਦਿੱਤੇ ਹੁੰਦੇ ਆ ਅਤੇ ਉਹਨਾਂ ਦੀ ਪੂਰੇ ਐਸ਼ੋ ਆਰਾਮ ਦੀ ਸਹੂਲਤ ਹੁੰਦੀ ਆ। ਕੁਛ ਉਹ ਬੈਂਕਾਂ 'ਚੋਂ ਹੁੰਦੀਆਂ ਨੇ, ਕੁਛ ਪੁਲਿਸ ਡਿਪਾਰਟਮੈਂਟ ਹੋ ਗਈ ਆ, ਅਲੱਗ-ਅਲੱਗ ਡਿਪਾਰਟਮੈਂਟ 'ਚੋਂ ਕੁਛ ਪੋਲੀਟੀਸ਼ੀਅਨਸ ਹੋ ਗਏ, ਹੈ ਨਾ। ਇਸ ਤਰ੍ਹਾਂ ਇਹਨੇ ਪੂਰਾ ਇੱਕ ਆਪਦਾ ਜਾਲ ਫੈਲਾਇਆ ਹੁੰਦਾ ਹੈਗਾ। ਹੁਣ ਹੌਲੀ ਹੌਲੀ ਕੀ ਹੁੰਦਾ, ਜਿਹੜੀ ਇਸਲਾਮਿਕ ਬੈਂਕ ਹੁੰਦੀ ਆ ਉਹ ਡੁੱਬਣ ਲੱਗ ਜਾਂਦੀ ਹੈ, ਲੋਕਾਂ ਦੇ ਪੈਸੇ ਨਹੀਂ ਮੁੜਦੇ, ਕਿਉਂਕਿ ਜਿਹੜਾ ਪੈਸਾ ਹੁੰਦਾ ਉਹ ਤਾਂ ਚੱਕ ਕੇ ਜ਼ਿਆਦਾਤਰ ਉਹ ਬੰਦਾ ਉਹਨੂੰ ਦੇ ਦਿੰਦਾ ਹੈਗਾ ਸੁਜ਼ੂਕੀ ਨੂੰ। ਹੁਣ ਹੌਲੀ ਹੌਲੀ ਕੀ ਹੁੰਦਾ, ਜਦੋਂ ਬੈਂਕ ਜਮ੍ਹਾਂ ਡੁੱਬਣ ਲੱਗ ਜਾਂਦੀ ਹੈ, ਉਹ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ ਅਤੇ ਇਨਵੈਸਟੀਗੇਸ਼ਨ 'ਚ ਪਤਾ ਲੱਗਦਾ ਹੈਗਾ, ਜਿਹੜਾ ਉਹ ਮੈਨੇਜਰ ਹੁੰਦਾ ਅਯੂਬ, ਉਹ ਕਨਫੈਸ ਕਰਦਾ ਵੀ ਮੈਂ ਐਂ ਐਂ ਕਰਕੇ ਫਲਾਨੇ ਬੰਦੇ ਨੂੰ ਭਾਈ ਪੈਸੇ ਦਿੱਤੇ ਹੈਗੇ, ਸੋ ਵੀ ਉਹਨੇ ਕਿਹਾ ਸੀ ਵੀ ਮੈਂ ਡਬਲ ਕਰਕੇ ਦਊਂਗਾ। ਸੋ ਹੁਣ ਡਬਲ ਤਾਂ ਕੀ ਹੋਣੇ ਸੀ, ਓਬਵੀਅਸ ਜਿਹੀ ਗੱਲ ਸੀ। ਉਹ ਜਿਹੜਾ ਮੈਨੇਜਰ ਸੀਗਾ, ਹਜੇ ਵੀ ਉਹਨੂੰ ਇਹ ਵਹਿਮ ਸੀ ਵੀ ਸ਼ਾਇਦ ਉਹਦੇ ਕੋਲ ਕੋਈ ਵਾਕਈ ਜਿੰਨ ਸੀਗਾ ਜਿਹੜੇ ਪੈਸੇ ਡਬਲ ਕਰਕੇ ਦਿੰਦਾ। ਸੋ ਮੈਨੇਜਰ ਨੂੰ ਤਿੰਨ ਸਾਲ ਦੀ ਉੱਥੇ ਸਜ਼ਾ ਹੁੰਦੀ ਹੈ ਅਤੇ ਇਹਦੇ ਖਿਲਾਫ ਉੱਥੇ ਕੇਸ ਵੀ ਹੁੰਦਾ ਹੈਗਾ। ਪਰ ਇਹ ਬੰਦਾ ਹੁੰਦਾ ਨਿਊਯਾਰਕ ਦੇ ਵਿੱਚ, ਸੋ ਉੱਥੇ ਕੋਈ ਇਸ ਤਰ੍ਹਾਂ ਦੀ ਟਰੀਟੀ ਨਹੀਂ ਹੁੰਦੀ ਵੀ ਦੂਸਰੇ ਦੇਸ਼ ਤੋਂ ਵਾਪਸ ਲਿਆਂਦਾ ਜਾ ਸਕੇ। ਸੋ ਉੱਥੇ ਕੀ ਕਰਦਾ ਇਹ ਬੰਦਾ, ਉੱਥੇ ਨਹੀਂ ਰੁਕਦਾ ਹੈਗਾ। ਉੱਥੇ ਇਹ ਜਿਹੜਾ ਪੋਲੀਟਿਕਸ ਵਿੱਚ ਸਟੈਪ ਇਨ ਕਰਦਾ ਹੈਗਾ, ਠੀਕ ਆ, ਵੱਡੇ ਵੱਡੇ ਪੋਲੀਟੀਸ਼ੀਅਨ ਹੁੰਦੇ ਆ, ਉਹਨਾਂ ਨੂੰ ਪੈਸੇ ਦੇ ਕੇ ਆਪਣੇ ਵੱਲ ਕਰ ਲੈਂਦਾ, ਕਿਉਂਕਿ ਇਹਨੂੰ ਪਤਾ ਹੁੰਦਾ ਵੀ ਮੇਰੇ 'ਤੇ ਹੌਲੀ ਹੌਲੀ ਕੇਸ ਚੱਲਣਾ ਹੈਗਾ, ਮੇਰੇ 'ਤੇ ਸ਼ਿਕੰਜਾ ਕੱਸਿਆ ਜਾਊਗਾ, ਵੀ ਮੈਂ ਬਚਣਾ ਕਿਵੇਂ ਹੈਗਾ। ਉਸ ਦੌਰਾਨ ਹੀ ਇਹ ਕਾਫੀ ਮਤਲਬ ਇੱਕ ਨਾ ਹੋਸਪਿਟਲ ਖੋਲ੍ਹਦਾ ਹੈਗਾ ਅਤੇ ਉਹ ਹੋਸਪਿਟਲ 'ਚ ਇਹ ਕਹਿੰਦਾ ਵੀ ਮੈਂ ਇੱਕ ਏਅਰ ਐਂਬੂਲੈਂਸ ਰੱਖਣੀ ਹੈ, ਹੈਲੀਕਾਪਟਰ ਮਤਲਬ, ਜਿਨ੍ਹਾਂ ਤੋਂ ਜੋ ਮਰੀਜ਼ਾਂ ਦੀ ਸਹਾਇਤਾ ਕੀਤੀ ਜਾ ਸਕੇ। ਕਿਸੇ ਦੇਸ਼ 'ਚੋਂ, ਸਵਿਟਜ਼ਰਲੈਂਡ 'ਚੋਂ ਇਹ ਨਾ ਉੱਥੋਂ ਦੋ ਹੈਲੀਕਾਪਟਰ ਖਰੀਦਣ ਦੀ ਕੋਸ਼ਿਸ਼ ਕਰਦਾ ਜਿਹੜੇ ਵੀਅਤਨਾਮ ਦੀ ਜੰਗ 'ਚ ਯੂਜ਼ ਹੋਏ ਸੀਗੇ। ਅਸਲ 'ਚ ਉਹ ਮਿਲਟਰੀ ਹੈਲੀਕਾਪਟਰ ਸੀ ਜਿਨ੍ਹਾਂ 'ਤੇ ਦੁਬਾਰਾ ਬਾਅਦ 'ਚ ਦੁਬਾਰਾ ਗੰਨਾਂ ਫਿੱਟ ਕੀਤੀਆਂ ਜਾ ਸਕਦੀਆਂ ਸੀ। ਹੁਣ ਆਪਾਂ ਨੂੰ ਪਤਾ ਹੀ ਆ, ਜੇ ਕੋਈ ਗੰਨਾਂ ਫਿੱਟ ਕਰਨ ਵਾਲੇ ਹੈਲੀਕਾਪਟਰ ਖਰੀਦਣਾ ਚਾਹੁੰਦਾ ਹੈਗਾ, ਉਹਦੀ ਮਨਸ਼ਾ ਕੀ ਹੋਊਗੀ? ਬਸ ਡੈਫੀਨੇਟਲੀ ਆਪਦੀ ਸਿਕਿਉਰਿਟੀ ਲਈ ਉਹ ਖਰੀਦਣਾ ਚਾਹੁੰਦਾ ਸੀ ਜ਼ਿਆਦਾ ਲਈ। ਸੋ ਉੱਥੇ ਕੀ ਹੁੰਦਾ ਹੈਗਾ, ਇਹਦੇ ਜਿਹੜੇ ਬੰਦੇ ਨੇ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਉੱਥੇ ਉਹ ਜਿਹੜੇ ਮੂਹਰਲੇ ਆਫਿਸਰ ਹੁੰਦੇ ਆ ਉਹ ਕਨਵਿੰਸ ਨਹੀਂ ਹੁੰਦੇ, ਉਲਟਾ ਇਹ ਬੰਦੇ ਨੂੰ ਅਰੈਸਟ ਕਰ ਲੈਂਦੇ ਨੇ। ਸੋ ਇਹ ਸਵਿਟਜ਼ਰਲੈਂਡ 'ਚੋਂ ਅਰੈਸਟ ਹੁੰਦਾ ਹੈਗਾ ਅਤੇ ਦੂਸਰੇ ਬੰਦੇ ਉੱਥੇ ਹੀ ਅਰੈਸਟ ਹੋ ਜਾਂਦੇ ਹੈਗੇ।
ਉਦੋਂ ਜਦੋਂ ਇਹਨੂੰ ਇੱਥੇ ਜੇਲ੍ਹ 'ਚ ਰੱਖਿਆ ਜਾਂਦਾ ਬੰਦੇ ਨੂੰ ਸਵਿਟਜ਼ਰਲੈਂਡ ਦੀ, ਅਤੇ ਉੱਥੇ ਨਾ ਇਹਨੂੰ ਪੈਰਿਸ ਤੋਂ ਖਾਣਾ ਆਉਂਦਾ ਹੈਗਾ ਬੰਦੇ ਨੂੰ, ਅਤੇ ਉੱਥੋਂ ਦੇ ਜਿਹੜੇ ਜੇਲਰ ਵਗੈਰਾ ਹੁੰਦੇ ਨੇ ਉਹ ਇੰਨੇ ਜ਼ਿਆਦਾ ਖੁਸ਼ ਹੁੰਦੇ ਆ ਜਦੋਂ ਇਹਨੂੰ ਯੂ ਐਸ ਲਿਜਾਣ ਲਈ ਉਹ ਪ੍ਰੋਸੈਸ ਸ਼ੁਰੂ ਕਰਦੇ ਆ, ਇਹਨੂੰ ਕੱਢ ਕੇ ਯੂ ਐਸ ਲੈ ਕੇ ਜਾਈਏ ਵੀ ਉੱਥੇ ਇਹਦੇ 'ਤੇ ਕੇਸ ਚੱਲੂਗਾ। ਤਾਂ ਉੱਥੋਂ ਦੇ ਜਿਹੜੇ ਮਤਲਬ ਵਾਰਡਨ ਵਗੈਰਾ ਹੁੰਦੇ ਆ, ਜੋ ਮੇਨ ਹੁੰਦਾ ਜੇਲਰ, ਉਹ ਰਿਕੁਐਸਟ ਕਰਦਾ ਉਹਨਾਂ ਨੂੰ, ਕਹਿੰਦਾ ਵੀ ਤੁਸੀਂ ਇਹਨੂੰ ਇੱਥੋਂ ਨਾ ਲੈ ਕੇ ਜਾਓ ਕਿਉਂਕਿ ਰੋਜ਼ ਇਹਨੂੰ ਪੈਰਿਸ ਤੋਂ ਖਾਣਾ ਆਉਂਦਾ ਹੈਗਾ, ਵੀ ਅਸੀਂ ਪੂਰੇ ਐਸ਼ੋ ਆਰਾਮ 'ਚ ਹਾਂ, ਕਿਉਂਕਿ ਬੰਦਾ ਜਿੱਥੇ ਵੀ ਰਹਿੰਦਾ ਹੁੰਦਾ ਹੈਗਾ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਆ ਉਹਨਾਂ ਨੂੰ ਪੈਸੇ ਵੰਡ ਕੇ ਆਪਦੇ ਕੰਟਰੋਲ 'ਚ ਰੱਖਦਾ। ਸੋ ਜੇਲ੍ਹ 'ਚ ਵੀ ਇਹਨੇ ਪੂਰੀ ਐਸ਼ ਕੀਤੀ। ਉਦੋਂ ਬਾਅਦ ਇਹਨੂੰ ਯੂ ਐਸ ਲਗਾ ਲਿਜਾਇਆ ਗਿਆ, ਉੱਥੇ ਜਾ ਕੇ ਅਤੇ ਕੇਸ ਚੱਲਿਆ ਕੇਸ ਚੱਲਿਆ ਕੇਸ ਚੱਲ ਕੇ ਇਹਨੂੰ ਲਗਭਗ ਚਾਲੀ ਬਿਆਲੀ ਦਿਨਾਂ ਦੀ ਸਜ਼ਾ ਹੋਈ। ਉਹ ਵੀ ਇੱਕ ਤਰ੍ਹਾਂ ਦਾ ਹਾਊਸ ਅਰੈਸਟ ਹੀ ਸੀਗਾ, ਜਿਹਦੇ ਵਿੱਚ ਕੀ ਸੀਗਾ, ਇਹ ਆਪਦੀ ਲਾਈਫ ਨੂੰ ਪੂਰਾ ਇੰਜੋਏ ਕਰਦਾ ਸੀ। ਸੋ ਜਿਹੜਾ ਇਹਦਾ ਆਪਦਾ ਦੇਸ਼ ਸੀਗਾ ਅਫਰੀਕਾ 'ਚ ਮਾਲੀ, ਉੱਥੇ ਵੀ ਇਹ ਤਕਰੀਬਨ ਬਾਰਾਂ ਸਾਲ ਜੋ ਪਾਰਲੀਮੈਂਟ ਦਾ ਮੈਂਬਰ ਰਿਹਾ ਸੀਗਾ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕਾਨੂੰਨੀ ਸ਼ਿਕੰਜਾ ਨਾ ਇਹ 'ਤੇ ਕੱਸਿਆ ਜਾਵੇ। ਅਤੇ ਯੂ ਐਸ 'ਚ ਵੀ ਇਹ ਬੰਦੇ ਦਾ ਇੰਨਾ ਜ਼ਿਆਦਾ ਪ੍ਰਭਾਵ ਸੀ, ਇਹਨੇ ਕੀ ਕੀਤਾ, ਜਦੋਂ ਇਹ 'ਤੇ ਕੇਸ ਵਗੈਰਾ ਚੱਲੇ ਇਹਨੇ ਦਾਨ ਪੁੰਨ ਕਰਨਾ ਸ਼ੁਰੂ ਕਰਤਾ, ਲੋਕਾਂ ਨੂੰ ਹੌਲੀ ਹੌਲੀ ਪਿੱਛੇ ਲਾਉਣਾ ਸ਼ੁਰੂ ਕਰਤਾ, ਰੋਬਿਨ ਹੁੱਡ ਬਣ ਗਿਆ, ਜਾਂਦਾ ਸੀ ਕਿਸੇ ਨੂੰ ਵੀ ਹਾਂ ਤੈਨੂੰ ਜ਼ਰੂਰਤ ਆ ਚੱਕ ਪੈਸੇ, ਫਲਾਨਿਆਂ ਤੈਨੂੰ ਜ਼ਰੂਰਤ ਆ ਚੱਕ ਪੈਸੇ। ਵੱਡੇ ਵੱਡੇ ਪੋਲੀਟੀਸ਼ੀਅਨ ਇਹਦੇ ਆਪਦੇ ਹੱਥ 'ਚ ਕੀਤੇ ਹੋਏ ਸੀ, ਬੜੇ ਸਮਾਜ ਸੇਵੀ ਕੰਮ ਵੀ ਕੀਤੇ, ਪਰ ਇਹਦੀ ਜਿਹੜੀ ਮਨਸ਼ਾ ਸੀਗੀ ਉਹ ਸਿਰਫ ਇਸ ਲਈ ਸੀ ਵੀ ਪੋਲੀਟੀਕਲ ਇੱਕ ਤਾਂ ਪਾਵਰ ਉਹਨੂੰ ਵੀ ਮੈਂ ਆਪਦੇ ਹੱਥ 'ਚ ਕਰ ਲਾਂ, ਇੱਕ ਲੋਕਾਂ ਦੀ ਜੋ ਸਹਿਮਤੀ ਆ ਉਹਨੂੰ ਵੀ ਮੈਂ ਹੱਥ 'ਚ ਕਰ ਲਾਂ। ਇਹਨਾਂ ਚੀਜ਼ਾਂ ਕਰਕੇ ਬੰਦੇ ਨੂੰ ਕੋਈ ਖਾਸ ਸਜ਼ਾ ਨਹੀਂ ਹੋ ਸਕੀ। ਦੋ ਹਜ਼ਾਰ ਇੱਕੀ 'ਚ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਭੋਗ ਕੇ ਮਰਿਆ ਸੀਗਾ। ਸੋ ਦੂਸਰੇ ਪਾਸੇ ਉਹਨੇ ਬੰਦੇ ਨੇ ਤਿੰਨ ਸਾਲ ਦੀ ਜੇਲ੍ਹ ਕੱਢੀ ਸੀਗੀ। ਸੋ ਇਹਨੂੰ ਇਹਦੇ ਜਿਹੜੇ ਸੋਸ਼ਲ ਵਰਕ ਸੀਗੇ ਉਹਦੇ ਕਰਕੇ ਬਾਬਾ ਸੌਰਾ ਵੀ ਕਹਿੰਦੇ ਸੀਗੇ। ਸੋ ਇਹ ਸੀ ਕਹਾਣੀ ਇਹ ਬੰਦੇ ਦੀ। ਬਾਕੀ ਤੁਸੀਂ ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।